ਬਣਾ ਰੱਖੀ ਹੈ ਦੇ ਦੇਗਾ ਤੈਨੂੰ।
ਉਹ ਦੇ ਉਹਦੇ ਚ।
ਅੱਜ ਤੁਸੀਂ ਕਿੱਥੇ ਮੌਜੂਦ ਹੋ, ਕੀ ਕਰ ਰਹੇ ਹੋ ਇੱਥੇ?
ਇਹ ਜੀ ਘੱਗਰ ਦਰਿਆ ਤੇ ਮੌਜੂਦ ਆ ਜੀ, ਅ, ਮੂਣਕ ਤੇ ਟੋਹਾਣਾ ਰੋਡ ਪੁਲ ਦੇ ਨਜ਼ਦੀਕ, ਤੇ ਦੋ ਹਜ਼ਾਰ ਤੇਈ ਚ ਬਹੁਤ ਤਬਾਹੀ ਮਚਾਈ ਸੀ ਜਿਹੜੇ ਬੰਨਾਂ ਤੇ ਖੜੇ ਆ ਆਪਾਂ।
ਕਿਹੜੇ ਪਾਸੇ ਪੈਂਦਾ ਇਹ ਬੰਨ?
ਇਹ ਕੁਦਨੀ ਹੰਡਾ ਰਾਮਪੁਰਾ ਸਾਈਡ ਪੈਂਦਾ ਜੀ।
ਤੇ ਹੁਣ ਇਸ ਬੰਨ ਨੂੰ ਕੀ ਹੋ ਗਿਆ?
ਇਹ ਬੰਨ ਬਿਲਕੁਲ ਵੀ ਖਤਮ ਹੈ। ਪਾਣੀ ਪਿੱਛੋਂ ਖਬਰ ਆ ਰਹੀ ਹੈ ਵੀ ਪਾਣੀ ਬਹੁਤ ਵਧਣ ਲੱਗ ਰਿਹਾ, ਤੇ ਇਸ ਕਰਕੇ ਕੁਦਨੀ ਹੰਡਾ ਤੇ ਰਾਮਪੁਰੇ ਦੇ ਲੋ- ਮੰਨ ਲਓ ਵੀ ਲੋਕ ਆਪ ਲੱਗ ਰਹੇ ਨੇ, ਕੋਈ ਪ੍ਰਸ਼ਾਸਨ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ।
ਤੁਸੀਂ ਕਿਸ ਕਿਹੜੀਆਂ ਮਸ਼ੀਨਾਂ ਦੇ ਸਹਿਯੋਗ ਨਾਲ ਇਸ ਬੰਨ ਨੂੰ ਮਜ਼ਬੂਤ ਕਰਨ ਦੇ ਲਈ?
ਇੱਥੇ ਜੇਸੀਬੀਆਂ ਤੇ ਪੋਪਲੇਨਾਂ, ਇੱਕ ਪੋਪਲੇਨ ਤੇ ਤਿੰਨ ਜੇਸੀਬੀਆਂ ਚੱਲ ਰਹੀਆਂ ਨੇ ਜੀ।
ਕੀ ਇਹ ਸਰਕਾਰ ਵੱਲੋਂ ਭੇਜੀਆਂ ਗਈਆਂ ਨੇ?
ਕੋਈ ਸਰਕਾਰ ਵੱਲੋਂ ਕੋਈ ਨਹੀਂ ਇੱਥੇ ਸਾਡੇ ਕੋਲ ਆਇਆ ਜੀ, ਅਸੀਂ ਦੋ ਤਿੰਨ ਪਿੰਡਾਂ ਦੇ ਬੰਦੇ ਹਾਂ ਜੀ।
ਨਹੀਂ, ਜਿਹੜੀ ਇਹ ਮਸ਼ੀਨਾਂ ਨੇ ਤੁਹਾਡੀ, ਤੁਸੀਂ ਆਪਣੇ ਲੈਵਲ ਤੇ ਲੈ ਕੇ ਆਏ ਹੋ ਜਾਂ ਸਰਕਾਰ ਵੱਲੋਂ?
ਹਾਲੇ ਤਾਂ ਆਪਣੇ ਲੈਵਲ ਤੇ ਜਿਹੜੇ ਆਪਣੇ ਦੋ ਤਿੰਨ ਪਿੰਡਾਂ ਦੇ ਸਰਪੰਚ ਸਾਹਿਬ ਨੇ ਜੀ, ਉਹ ਲੈ ਕੇ ਆਏ ਨੇ ਜੀ।
ਨਹੀਂ ਲੱਗਦਾ ਨਹੀਂ ਕਿ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਵੀ ਅਸੀਂ ਪਾਈਪਲਾਈਨ ਵੀ ਮਸ਼ੀਨਾਂ ਵੀ ਸਭ ਲੈ ਕੇ ਨੱਕੇ ਬੰਦ ਕਰਾਂਗੇ, ਕਿ ਲੋਕਾਂ ਨੂੰ ਪਾਣੀ ਤੋਂ ਕੋਈ ਡਰ ਨਹੀਂ ਹੋਵੇਗਾ?
ਦੋ ਸਾਲ ਹੋ ਗਏ ਜੀ ਹਾਲੇ ਤੱਕ, ਦੋ ਸਾਲਾਂ ਤੋਂ ਬਾਅਦ ਫੇਰ ਇੱਕ ਵਾਰ ਘੱਗਰ ਭਰਿਆ, ਚੌਵੀ ਦੇ ਵਿੱਚ ਠੀਕ ਰਿਹਾ, ਉਸ ਤੋਂ ਬਾਅਦ ਕੋਈ ਰਿਪੇਅਰ ਨਹੀਂ ਹੋਈ ਇਹਨਾਂ ਦੀ। ਇੱਕ ਵਾਰ ਮਿੱਟੀ ਜ਼ਰੂਰ ਪਾਤੀ ਤੇ ਇਹਨਾਂ ਦੀ ਬਾਅਦ ਚ ਕੋਈ ਰਿਪੇਅਰ ਨਹੀਂ ਹੋਈ। ਹੁਣ ਫਸਲਾਂ ਪੱਕਣ ਤੇ ਨੇ, ਤਿੰਨ ਮਹੀਨੇ ਪਹਿਲਾਂ ਵੀ ਕੋਈ ਰਿਪੇਅਰ ਨਹੀਂ ਹੋਈ, ਕੋਈ ਇੱਥੇ ਕੋਈ ਪ੍ਰਸ਼ਾਸਨ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਪਹੁੰਚਿਆ, ਜਦ ਕਿ ਦੋ ਤਿੰਨ ਮਹੀਨੇ ਪਹਿਲਾਂ ਬਣਦਾ ਸੀ ਇੱਥੇ ਵੀ ਇਹ ਕੰਮ ਕਰਨ ਦਾ ਹੱਕ ਸਰਕਾਰ ਦਾ।
ਹਾਂਜੀ, ਅੱਜ ਘੱਗਰੇ ਤੁਸੀਂ ਖੜੇ ਹੋ, ਕੀ ਮਸ- ਸਮੱਸਿਆ ਆ ਰਹੀ ਤੁਹਾਨੂੰ?
ਸਮੱਸਿਆ ਇਹ ਆ ਰਹੀ ਹੈ ਜੀ ਵੀ ਜਿਹੜਾ ਇਹ ਆਪਣਾ ਬੰਨ ਸੀ ਇਹਨੂੰ ਮਜ਼ਬੂਤ ਕਰਨ ਵਾਸਤੇ, ਕਿਉਂਕਿ ਥਾਂ ਥਾਂ ਤੇ ਦਬ ਰਹੀ ਸੀ ਜਗ੍ਹਾ, ਕਿਸਾਨ ਭਰਾਵਾਂ ਨੇ ਮਿਲ ਜੁਲ ਕੇ ਇਹ ਪ- ਮਸ਼ੀਨ ਚੈਨ ਵਾਲੀ ਮਸ਼ੀਨ ਲਿਆਂਦੀ ਸੀ ਵੀ ਇਹਦੇ ਆਪਣੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ, ਪਰ ਜਦੋਂ ਇੱਥੇ ਆਈ ਤਾਂ ਚੈਨ ਵਾਲੀ ਮਸ਼ੀਨ ਜਿਹੜੀ ਸੀ ਤੇ ਗੜ ਗਈ ਬੁਰੀ ਤਰ੍ਹਾਂ, ਕਿਉਂਕਿ ਇੰਨੀ ਜਗ੍ਹਾ ਪੋਲੀ ਸੀ ਕਿ ਮਸ਼ੀਨ ਹੀ ਗੜ ਗਈ। ਜੋ ਅਸੀਂ ਮਸ਼ੀਨ ਲੈ ਕੇ ਆਏ ਸੀ ਇਹ ਬੰਨ ਨੂੰ ਮਜ਼ਬੂਤ ਕਰਨ ਲਈ, ਉਹ ਮਸ਼ੀਨ ਗੜ ਗਈ। ਉਸ ਤੋਂ ਬਾਅਦ ਇਹ ਜੇਸੀਬੀ ਮਸ਼ੀਨ ਲਿਆ ਕੇ ਫੇਰ ਇਸ ਨੂੰ ਬਾਹਰ ਕੱਢ ਰਹੇ ਹਾਂ ਜੀ।
ਇਸ ਦੇ ਵਿੱਚ ਕਿਸੇ ਪ੍ਰਸ਼ਾਸਨ ਦਾ ਸਹਿਯੋਗ ਹੈਗਾ?
ਬਿਲਕੁਲ ਜੀ, ਅਜੇ ਤੱਕ ਕਿਸੇ ਵੀ ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਆ। ਤੁਸੀਂ ਦੇਖ ਰਹੇ ਹੋ ਆਮ ਜ਼ਿਮੀਂਦਾਰ, ਸਰਪੰਚ, ਪੰਚਾਇਤਾਂ ਆ ਕੇ ਖੜੀਆਂ ਨੇ ਤੇ ਇਹ ਆਪਣੇ ਲੈਵਲ ਤੇ ਹੀ ਜਿਹੜਾ ਜਿਹੜਾ ਕੁਛ ਹੈ ਆਪਣੇ ਲੈਵਲ ਤੇ ਕਰ ਰਹੇ ਨੇ ਜੀ।
ਡੀਸੀ ਦਾ ਸੰਗਰੂਰ ਦਾ ਬਾਰ-ਬਾਰ ਦਾਅਵੇ ਕਰ ਰਿਹਾ ਵੀ ਅਸੀਂ ਹਰ ਪਾਸੇ ਤਿਆਰ ਆ, ਕਿਤੇ ਵੀ ਕੋਈ ਕਮੀ ਆਂਦੀ ਅਸੀਂ ਉੱਥੇ ਸਾਰੇ ਬੰਨ ਮਜ਼ਬੂਤ ਕਰਾਂਗੇ।
ਇਹ ਇਹ ਜੀ ਤੁਸੀਂ ਪ- ਖੁਦ ਪ੍ਰੈਸ ਵਾਲੇ ਹੋ, ਤੁਸੀਂ ਉਹਨਾਂ ਨੂੰ ਵੀ ਸੁਣਿਆ ਹੋਣਾ, ਤੁਸੀਂ ਆ ਖੁਦ ਆਪਣੇ ਅੱਖੀਂ ਦੇਖ ਲਓ ਕੀ ਹਾਲ ਹੈ ਜੀ। ਕੋਈ ਵੀ ਤੁਹਾਨੂੰ ਇੱਥੇ ਪ੍ਰਸ਼ਾਸਨ ਦਾ ਅਧਿਕਾਰੀ ਦਿਸ ਰਿਹਾ ਜੀ? ਪਿਛਲੀ ਵਾਰੀ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਬੰਨ ਇੱਥੋਂ ਟੁੱਟਿਆ ਸੀ ਜੀ, ਉਹੀ ਬੰਨ ਮਜ਼ਬੂਤ ਨਹੀਂ ਕਰ ਸਕੇ ਜੀ ਅਜੇ ਤੱਕ। ਇੰਨਾ ਪੋਲਾ ਤੁਸੀਂ ਦੇਖੋ ਵੀ ਮਸ਼ੀਨ ਖੁਦ ਕਰ ਗਈ, ਚਾਰ ਪੰਜ ਫੁੱਟ ਮਸ਼ੀਨ ਥੱਲੇ ਧੱਸ ਗਈ ਜੀ।
ਇਹ ਬੰਨ ਪੈਂਦਾ ਕਿੱਥੇ ਕੁ ਜੇ ਹੈ?
ਇਹ ਟੋਹਾਣਾ ਰੋਡ ਤੇ ਉੱਪਰ ਜਿਹੜੇ ਨਾਲ ਲੱਗਦਾ ਪੁਲ ਦੇ ਆ ਜੀ, ਕੁਦਨੀ ਰਾਮਪੁਰਾ ਵਾਲੀ ਸਾਈਡ ਪਾਸੇ।
ਹੁਣ ਤੁਸੀਂ ਕੀ ਵੈਸੇ ਸੋਚ ਰਹੇ ਹੋ ਵੀ ਕੀ ਸਰਕਾਰ ਕੋਲੋਂ ਕਿਸਾਨਾਂ ਦੀ ਮਦਦ ਲਈ ਆਵੇਗੀ?
ਦੇਖੋ ਜੀ, ਸਾਡੀ ਤਾਂ ਫਿਲ ਬੇਨਤੀ ਹੈ, ਅਸੀਂ ਤਾਂ ਬੇਨਤੀ ਓ ਕਰ ਸਕਦੇ ਹਾਂ ਸਰਕਾਰ ਨੂੰ ਵੀ ਵੀ ਉਹ ਜਲਦ ਤੋਂ ਜਲਦ ਇੱਧਰ ਧਿਆਨ ਦੇਣ, ਕਿਉਂਕਿ ਉੱਪਰੋਂ ਜਿਹੜਾ ਮੌਸਮ ਵੀ ਖਰਾਬ ਹੋ ਰਿਹਾ ਹੈ ਤੇ ਜਿਹੜੇ ਸਾਰੇ ਲੋਕਾਂ ਦੇ ਸਾਹ ਸੁੱਟੇ ਜਾ ਰਹੇ ਨੇ, ਕਿਉਂਕਿ ਇਹ ਇੰਨਾ ਬੰਨ ਕਮਜ਼ੋਰ ਹੈ ਕਿ ਇਹਤੇ ਜੇਸੀਬੀ ਚੱਲਣੀ ਬੜੀ ਔਖੀ ਹੋਈ ਪਈ ਹੈ ਜੀ।
ਨਹੀਂ ਲੱਗਦਾ ਨਹੀਂ ਖਤਰੇ ਦੇ ਨਿਸ਼ਾਨ ਤੋਂ ਬਹੁਤ ਥੱਲੇ ਜਿਹੜਾ ਪਾਣੀ ਹੈ ਉਹ ਹੈਗਾ, ਔਰ ਇੱਥੋਂ ਦੇ ਕਿਸਾਨਾਂ ਨੂੰ ਚਿੰਤਾ ਕਿਉਂ ਸਤਾ ਰਹੀ ਹੈ?
ਚਿੰਤਾ ਇਹ ਹੈ ਜੀ ਵੀ ਤੁਸੀਂ ਦੇਖ ਸਕਦੇ ਹੋ ਕਿ ਪ- ਜਿਹੜਾ ਬੰਨ ਹੈ ਬਿਲਕੁਲ ਪੋਲਾ ਹੈ ਜੀ। ਤੁਸੀਂ ਦੇਖੋ ਇਹ ਪਾਣੀ ਦੇ ਲੈਵਲ ਦੇ ਬਰਾਬਰ ਹੀ ਪੋਲਾ ਹੋਇਆ ਪਿਆ ਜੀ। ਜੇ ਥੋੜਾ ਜਿਹਾ ਪਿੱਛੋਂ ਪਾਣੀ ਆ ਗਿਆ ਤੇ ਇਹ ਸਾਰਾ ਹੀ ਰੁੜ ਜਾਣਾ ਜੀ।
ਪਿੱਛੇ ਕਿਵੇਂ ਹੈ ਤੁਹਾਡੇ ਹਿਸਾਬ ਨਾਲ ਕੋਈ ਪਾਣੀ ਪੂਣੀ ਦਾ ਪੱਧਰ?
ਪਾਣੀ ਪਿੱਛੇ ਜੋ ਸੁਣਨ ਚ ਆ ਰਿਹਾ ਜੀ, ਦੇਖੋ ਇਹਦਾ ਕੋਈ ਪੁਖਤਾ ਜਾਣਕਾਰੀ ਤਾਂ ਨਹੀਂ, ਪਰ ਸੁਣਨ ਚ ਆ ਰਿਹਾ ਵੀ ਪਾਣੀ ਵੱਧ ਰਿਹਾ ਜੀ ਪਿੱਛੇ।
ਨਾਲ ਦੀ ਹਾਲੀ ਕੰਧ ਪਿੱਛੇ ਜਾਊਗੀ ਹੈ।
ਓ।
ਬਹੁਤ ਹੈ।